ਇੱਕ ਬਹੁਤ ਵੱਡਾ ਨਵਾਂ ਮਸਲਾ ਦੇਖਣ ਨੂੰ ਮਿਲ ਰਿਹਾ ਜੀ। ਇਹ ਮਸਲਾ 1 ਜੁਲਾਈ ਤੋਂ ਲੈ ਕੇ ਆਪਾਂ ਨੂੰ 5 ਜੁਲਾਈ ਤੱਕ ਦੇਖਣ ਨੂੰ ਮਿਲ ਸਕਦਾ ਹੈ, ਪਰ ਇਸ ਦੇ ਵਿੱਚ ਸਭ ਤੋਂ ਵੱਧ ਜੋ ਖੱਜਲ ਖਵਾਰ ਹੋਏ ਆ, ਉਹ ਆਪਣੇ ਸਟੂਡੈਂਟ ਹੋਏ ਆ ਜੀ, ਚਾਹੇ ਉਹ ਕਿਸੇ ਵੀ ਕੰਟਰੀ ਦੇ ਆ, ਪਰ ਸਭ ਤੋਂ ਵੱਧ ਸਟੂਡੈਂਟ ਹੈ ਕੈਨੇਡਾ ਤੋਂ ਇੰਡੀਆ ਦੇ ਵਿੱਚ ਆਉਂਦਾ ਹੈ ਤੇ ਇੰਡੀਆ ਤੋਂ ਕੈਨੇਡਾ ਦੇ ਵਿੱਚ ਜਾਂਦਾ ਹੈ, ਚਾਹੇ ਉਹ ਟੂਰਿਸਟ ਵੀਜ਼ਾ ਹੋਵੇ, ਵਿਜ਼ਟਰ ਵੀਜ਼ਾ ਹੋਵੇ ਜਾਂ ਫਿਰ ਇੱਕ LMIA work permit ਹੋਵੇ। ਇਸ ਕੰਪਨੀ ਦੇ ਜਹਾਜ਼ ਆਲ ਓਵਰ ਸਾਰੀ ਕੰਟਰੀਆਂ ਦੇ ਵਿੱਚ ਚੱਲਦੇ ਆ, ਖਾਸ ਕਰਕੇ ਅਮਰੀਕਾ ਤੋਂ ਇੰਡੀਆ ਦੇ ਵਿੱਚ, ਕੈਨੇਡਾ ਤੋਂ ਇੰਡੀਆ, ਇੰਡੀਆ ਤੋਂ Canada, India to America, India to China, ਤੇ ਇਹਨਾਂ ਦੇ ਜਹਾਜ਼ ਚੱਲਦੇ ਆ, ਜਿਸ ਦੇ ਵਿੱਚ 50,000 ਤੋਂ ਵੱਧ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਚੱਲ ਰਿਹਾ ਕਿ ਹੁਣ ਅਸੀਂ ਕੀ ਕਰੀਏ, ਪਰ ਸਾਡੇ ਵੱਲੋਂ ਤੁਹਾਨੂੰ ਐਡਵਾਈਸ ਦੇ ਸਕਦੇ ਹਾਂ ਜੀ, ਅਸੀਂ ਸਲਾਹ ਦੇ ਸਕਦੇ ਹਾਂ, ਕਰਨੀ ਤੁਸੀਂ ਆਪਦੀ ਮਰਜ਼ੀ ਆ। ਤੁਸੀਂ ਨਵੀਆਂ ਟਿਕਟਾਂ ਬੁੱਕ ਕਰਵਾ ਕੇ ਆਪਣੀ ਮੰਜ਼ਿਲ ਵੱਲ ਜਾ ਸਕਦੇ ਹੋ। ਮਤਲਬ ਕਿ ਤੁਸੀਂ ਔਨ the spot ਨਵੀਆਂ ਟਿਕਟਾਂ ਕਰਵਾ ਲਓ। ਔਨ the spot lakh lakh ਰੁਪਇਆ ਇਕੱਠਾ ਕਰਨਾ, 1.5-1.5 ਲੱਖ ਰੁਪਇਆ ਇਕੱਠਾ ਕਰਨਾ, ਮੰਨਦੇ ਹਾਂ ਕਿ ਕਾਫੀ ਜ਼ਿਆਦਾ ਮੁਸ਼ਕਲ 'ਚ ਹੁੰਦਾ ਹੈ, ਪਰ ਇਸ ਏਅਰਲਾਈਨ ਦੁਆਰਾ ਤੁਹਾਨੂੰ, ਵੈਸਟ ਜੈਟ ਲਾਈਨ ਦੁਆਰਾ ਤੁਹਾਨੂੰ ਤੁਹਾਡੇ ਪੈਸੇ ਰਿਟਰਨ ਮਿਲ ਜਾਂਦੇ ਆ। ਮਤਲਬ ਕਿ ਜੇਕਰ ਆਪਾਂ 5 ਘੰਟੇ ਪਹਿਲਾਂ, 5 ਤੋਂ 6 ਘੰਟੇ ਪਹਿਲਾਂ ਕੋਈ ਵੀ ਟਿਕਟ ਆ, ਚਾਹੇ ਕੋਈ ਵੀ ਏਅਰਲਾਈਨ ਆ, ਤੁਸੀਂ ਉਹਦੇ ਦੁਆਰਾ ਟਿਕਟ ਬੁੱਕ ਕਰਾਉਂਦੇ ਹੋ, ਟਿਕਟ ਬੁੱਕ ਕਰਾਉਣ ਤੋਂ ਬਾਅਦ ਤੁਸੀਂ ਕਿਸੇ ਵੀ ਏਅਰਲਾਈਨ ਦੀ ਟਿਕਟ ਨੂੰ ਕੈਂਸਲ ਕਰ ਸਕਦੇ ਹੋ। ਮਤਲਬ ਕਿ ਤੁਸੀਂ ਕੋਈ ਵੀ ਏਅਰਲਾਈਨ ਦੀ ਟਿਕਟ ਕੈਂਸਲ ਕਰਵਾ ਕੇ ਤੁਸੀਂ ਆਪਣੇ ਪੈਸੇ ਰਿਫੰਡ ਆਪਣੇ ਅਕਾਊਂਟ ਦੇ ਵਿੱਚ ਲੈ ਸਕਦੇ ਹੋ। ਬਹੁਤ ਸਾਰੇ ਲੋਕ ਪਾਸਟ ਦੇ ਵਿੱਚ ਵੀ ਐਵੇਂ ਕਰ ਰਹੇ ਆ, ਕਿਉਂਕਿ ਜਦੋਂ ਪਾਸਟ ਦੇ ਵਿੱਚ ਏਅਰ ਇੰਡੀਆ ਨੇ ਸਟ੍ਰਾਈਕ ਕੀਤੀ ਸੀ ਤੇ ਉਦੋਂ ਔਨ the spot ਸਾਰੇ ਲੋਕਾਂ ਨੇ ਹੀ, ਐਟਲੀਸਟ ਅਸੀਂ ਵੀ, ਸਾਡਾ ਵੀ ਉਦੋਂ ਬਿਜ਼ਨਸ ਟੂਰ ਸੀ, ਅਸੀਂ ਟਿਕਟਾਂ ਦੇ ਜੋ ਪੈਸੇ ਸੀ 4 ਤੋਂ 5 ਦਿਨ ਬਾਅਦ ਰਿਟਰਨ ਕਰਵਾ ਲਏ ਸੀ। ਅਸੀਂ ਨਵੀਆਂ ਟਿਕਟਾਂ ਬੁੱਕ ਕਰਵਾ ਕੇ ਆਪਣੀ ਮੰਜ਼ਿਲ ਵੱਲ, ਆਪਣੇ ਜੋ ਕੰਮ ਧੰਦੇ ਹੁੰਦੇ ਆ, ਉਹ ਆਪਾਂ ਕਰ ਆਏ ਸੀ। ਚਾਹੇ ਤੁਸੀਂ ਸਟੂਡੈਂਟ ਹੋ, ਚਾਹੇ ਤੁਸੀਂ ਵਿਜ਼ਟਰ ਜਾ ਰਹੇ ਹੋ, ਚਾਹੇ ਤੁਹਾਡਾ ਵਰਕ ਪਰਮਿਟ ਹੈ, ਟੂਰਿਸਟ ਆ, ਨਵੀਆਂ ਟਿਕਟਾਂ ਬੁੱਕ ਕਰਵਾ ਕੇ ਤੁਸੀਂ ਆਪਣੀ ਮੰਜ਼ਿਲ ਵੱਲ ਪਹੁੰਚ ਸਕਦੇ ਹੋ। ਪੁਰਾਣੀਆਂ ਟਿਕਟਾਂ ਜੋ ਤੁਹਾਡੀਆਂ ਆਲਰੇਡੀ ਬੁੱਕ ਹੋਈਆਂ ਹੋਈਆਂ ਹੈ, 5 ਤੋਂ 6 ਘੰਟੇ ਪਹਿਲਾਂ ਤੁਸੀਂ ਏਅਰਪੋਰਟ ਦੇ ਵਿੱਚ ਅੰਦਰ ਕਰਨ ਤੋਂ ਪਹਿਲਾਂ ਕੈਂਸਲ ਕਰਵਾ ਕੇ ਆਪਦੇ ਪੈਸੇ ਵਾਪਸ ਲੈ ਸਕਦੇ ਹੋ। ਪਰ ਤੁਹਾਡੇ ਕੋਲੇ ਹੁਣ ਕਾਫੀ ਦਿਨ ਪਏ ਆ, ਤੁਸੀਂ ਆਪਦਾ ਕੈਂਸਲ ਕਰਵਾ ਕੇ ਨਵੀਆਂ ਟਿਕਟਾਂ ਬੁੱਕ ਕਰਵਾ ਕੇ ਆਪਣੀ ਮੰਜ਼ਿਲ ਵੱਲ ਜਾ ਸਕਦੇ ਹੋ। ਧੰਨਵਾਦ।